ਜਿੱਦੇ ਮੈਨੂੰ ਪਤਾ ਲੱਗ ਗਿਆ ਨਾ ਵੀ ਜੱਸੀ ਬਾਬਾ ਜੇਲ੍ਹ ਚੋਂ ਬਾਹਰ ਆ ਗਿਆ, ਤਾਂ ਮੈਂ ਠੋਕੂੰਗਾ ਉਹਨੂੰ, ਲੱਤਾਂ ਵੱਢਾਂਗੇ ਅਸੀਂ ਉਹਦੀਆਂ। ਅਸੀਂ ਉਹਦਾ ਹੁਣ ਮੈਂ ਕੀ ਕਹਾਂ, ਸਾਰਾ ਕੁਝ ਵੱਢ ਕੇ ਰੱਖਦਾ। ਜੋ ਉਹਦੀਆਂ ਵੀਡੀਓ ਵਾਇਰਲ ਹੋਈਆਂ, ਸਾਡਾ ਮਨ ਬਹੁਤ ਦੁਖੀ ਹੈ। ਤੇ ਇੱਕ ਹੋਰ ਬਾਬਿਆਂ ਦੀਆਂ ਵੀ ਵੀਡੀਓ ਆ ਰਹੀਆਂ, ਅਸੀਂ ਮਨ ਬਹੁਤ ਦੁਖੀ ਸਾਡਾ, ਸਾਡੇ ਹੱਥ ਆਉਂਦੇ ਨਹੀਂ ਇਹ।
ਲੋਕੀ ਕਹਿੰਦੇ ਲੋਕੀ ਕਹਿੰਦੇ ਘਰਾਂ 'ਚ ਤਾਂ ਜਾਈ ਜਾਂਦੇ ਹੋ, ਜਿਹੜੇ ਛੋਟੇ ਛੋਟੇ ਬਾਬੇ ਆ ਉਹਨਾਂ ਕੋਲ ਜਾਈ ਜਾਂਦੇ ਹੋ, ਜਿਹੜੇ 100-100 ਕਰੋੜ ਦੇ ਆਪਣੇ ਘਰ ਬਣਾਉਂਦੇ ਪਏ ਆ, ਜਿਨ੍ਹਾਂ ਕੋਲ ਗੱਡੀਆਂ ਨੇ 10-10 ਕਰੋੜ ਦੀਆਂ, ਉਹਨਾਂ ਦੇ ਮਗਰ ਕਿਉਂ ਨਹੀਂ ਪੈਂਦੇ ਪਏ?
ਵੇਖੋ, ਮੈਂ ਚਾਹੁੰਦਾ ਵੀ ਬੇਸ ਤੋਂ ਸ਼ੁਰੂ ਹੋ ਜਾਏ ਕੰਮ। ਵੇਖੋ, ਵੈਸੇ ਮੇਰਾ ਇਕੱਲੇ ਦਾ ਕੰਮ ਨਹੀਂ, ਮੈਨੂੰ ਤੇ ਧਮਕੀਆਂ ਆ ਰਹੀਆਂ ਨੇ।
ਆਣੀਆਂ ਸ਼ੁਰੂ ਹੋ ਗਈਆਂ ਤਾਂ?
ਮੈਨੂੰ ਇੱਕ ਦੋ ਫੋਨ ਆਏ ਇੰਟਰਨੈਸ਼ਨਲ ਕਾਲਾਂ ਤੋਂ ਕਿ ਤੁਸੀਂ ਕੀ ਲੈਣਾ ਇਹੋ ਜਿਹੇ ਕੰਮਾਂ ਤੋਂ, ਪਿੱਛੇ ਹਟ ਦਿਓ।
ਕੌਣ ਸੀ ਉਹ ਬੰਦੇ?
ਕੋਈ ਕੀ ਪਤਾ ਕੌਣ ਬੋਲ ਰਿਹਾ ਜੀ, ਹੁਣ ਬੰਦੇ ਦੀ ਆਵਾਜ਼ ਹੈ।
ਕਿਆ ਕੋਈ ਗਰੁੱਪ ਦਾ ਨਾਮ ਕਿਸੇ ਦਾ ਲਿਆ ਹੋਏਗਾ ਉਹਨਾਂ?
ਨਹੀਂ, ਇੱਦਾਂ ਨਹੀਂ ਕੋਈ ਲਿਆ, ਬਸ ਇੱਦਾਂ ਹੀ ਵੀ ਤੁਸੀਂ ਬਾਬਿਆਂ, ਨਹੀਂ ਇੱਦਾਂ ਕੁਛ ਨਹੀਂ ਕਿਹਾ, ਬਸ ਤੁਸੀਂ ਬਾਬਿਆਂ ਦੇ ਕੰਮਾਂ 'ਚੋਂ ਕੀ ਲੈਣਾ ਜੀ, ਪਿੱਛੇ ਹਟ ਜਾਓ, ਹਨਾ।
ਕੋਈ ਗੈਂਗਸਟਰ ਦੱਸ ਰਹੇ ਸੀ ਜਾਂ ਕੁਛ ਦੱਸ?
ਅਸੀਂ ਸੱਚੀ ਸੁੱਚੀ ਕਿਰਤ ਨੂੰ ਨਹੀਂ ਰੋਕ ਰਹੇ ਜੀ।
ਹੂੰ
ਵੇਖੋ, ਕਿਰਤ ਕਰਨੀ ਗੁਰੂ ਨਾਨਕ ਸਾਹਿਬ ਜੀ ਨੇ ਸਿਖਾਈ ਹੈ। ਅਸੀਂ ਦੇਵੀ ਦੇਵਤਿਆਂ ਦੀਆਂ ਫੋਟੋਆਂ ਨੂੰ ਜਾਂ ਮੂਰਤੀਆਂ ਨੂੰ ਮੰਨਣ ਤੋਂ ਨਹੀਂ ਰੋਕ ਰਹੇ।
ਹੂੰ
ਜੋ ਹਿੰਦੂ ਮਤ ਦਾ ਵੀਰ ਆ ਉਹ ਮੰਨੇ, ਪੂਜਾ ਕਰਾਵੇ, ਪੂਜਾ ਕਰੇ, ਹਵਨ ਕਰੇ, ਜੋ ਉਹਨਾਂ ਦੀ ਮਰਜ਼ਾਦਾ।
ਹੂੰ ਕਰੇ।
ਮਸਜਿਦ ਦੇ ਵਿੱਚ ਲੋਕੀ ਜਾਣ, ਜੋ ਨਮਾਜ਼ਾਂ ਪੜ੍ਹੀਆਂ ਜਾਂਦੀਆਂ ਉੱਥੇ ਨਮਾਜ਼ ਜਾ ਕੇ ਪੜ੍ਹਨ, ਦੋ ਟਾਈਮ ਨਮਨ ਕਰਨ, ਸਾਨੂੰ ਕੋਈ ਇਤਰਾਜ਼ ਨਹੀਂ। ਸਾਡੇ ਸਿੱਖ ਧਰਮ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਦੋ ਵਾਰੀ ਲੋਕੀ ਜਾਂਦੇ ਸੁਬਾਹ ਸ਼ਾਮ, ਜਾਣ, ਸਾਨੂੰ ਕੋਈ ਇਤਰਾਜ਼ ਨਹੀਂ।
ਹੂੰ
ਧਰਮ ਨਾਲ ਲੜਾਈ ਨਹੀਂ, ਧਰਮ ਇੱਕੋ ਜਿਹੇ ਨੇ ਸਾਰੇ।
ਹੂੰ
ਧਰਮ ਨਹੀਂ ਮਾੜਾ ਹੁੰਦਾ, ਧਰਮ ਦੀ ਆੜ ਵਿੱਚ ਪਖੰਡ ਮਾੜਾ ਹੈ।
ਹੂੰ
ਉਹਦੇ ਲਈ ਇੱਕ ਆਵਾਜ਼ ਅਸੀਂ ਉਠਾਈ ਹੈ, ਹਰ ਸਿੱਖ ਦਾ ਫਰਜ਼ ਬਣਦਾ, ਇਹ ਮੇਰਾ ਇਕੱਲੇ ਦਾ ਨਹੀਂ। ਵੱਡੇ ਬਾਬੇ ਤਾਂ ਤਾਂ ਹੀ ਹੋ ਸਕਦੇ, ਪ੍ਰਮੋਟ ਕਿਹਨੇ ਕਰਾਏ? ਆਪਾਂ ਹੀ ਕਰਾਏ ਨਾ, ਲੋਕਾਂ ਨੇ ਕਰਾਏ, ਜਾਂ ਜਿਹੜੀਆਂ ਵੀਡੀਓ ਬਣਾਉਣ ਵਾਲੇ ਜਿਹੜੇ ਵੀਰ ਹੈ ਚੈਨਲਾਂ ਤੇ, ਉਹਨਾਂ ਨੇ ਪ੍ਰਮੋਟ ਕਰਾਤੇ। ਸੋ ਹਰ ਸਿੱਖ ਦਾ ਫਰਜ਼ ਬਣਦਾ, ਹਰ ਘਰ ਚੋਂ ਆਵਾਜ਼ ਉੱਠੇ ਵੀ ਪਖੰਡਵਾਦ ਨੂੰ ਬੰਦ ਕਰੋ। ਹਰ ਗੇਟ ਤੇ ਇਹ ਸ਼ਬਦ ਲਿਖਿਆ ਜਾਵੇ, ਪਖੰਡਵਾਦ ਬੰਦ ਹੋਣਾ ਚਾਹੀਦਾ।
ਹੂੰ
ਅਸੀਂ ਨਾਮ ਜਪਣ ਤੋਂ ਨਹੀਂ ਰੋਕਦੇ, ਜੇ ਕੋਈ ਰਾਮ ਰਾਮ ਜਪਦਾ ਤੇ ਜਪੇ, ਅਸੀਂ ਵੀ ਜਪ ਲੈਂਦੇ ਹਾਂ। ਜੇ ਕੋਈ ਵਾਹਿਗੁਰੂ ਜਪਦਾ ਉਹ ਵੀ ਜਪਣ, ਅਸੀਂ ਵੀ ਜਪਦੇ ਹਾਂ।
ਹੂੰ
ਜੇ ਕੋਈ ਅੱਲਾ ਕਹਿ ਦੂ, ਅਸੀਂ ਵੀ ਕਹਿ ਦਿੰਦੇ, ਕੋਈ ਏਡੀ ਖਾਸ ਗੱਲ ਨਹੀਂ। ਧਰਮ ਸਾਡੇ ਲਈ ਸਾਰੇ ਸਤਿਕਾਰਯੋਗ ਹੈ। ਤੇ ਇਹ ਜਿਹੜੇ ਲੋਕ ਹੈ, ਇਹ ਵੀ ਸਾਡੇ ਭੁੱਲੇ ਭਟਕੇ ਲੋਕ ਹੀ ਆ ਜਿਹੜੇ ਵਹਿਮਾਂ 'ਚ ਪਏ ਹੋਏ ਨੇ। ਇੱਥੇ ਮੈਨੂੰ ਇੱਕ ਫੋਨ ਆਇਆ ਕੱਲ੍ਹ, ਕਹਿੰਦੇ ਜੀ ਇੱਕ ਬਾਬਾ ਦਿਹਾੜੀ ਜਾਂਦਾ ਸੀ, ਅੱਜ 1.5 ਕਰੋੜ ਦਾ ਮਾਲਕ ਹੈ। ਉਹ ਕਿੰਨਾ ਦਾ ਪੈਸਾ ਜੀ? ਸੰਗਤ ਦਾ ਪੈਸਾ। ਕਈਆਂ ਨੇ ਚੋਰੀ ਦਿੱਤਾ ਤੇ ਕਈਆਂ ਨੇ ਪੈਸਾ ਸ਼ਰੇਆਮ ਦਿੱਤਾ, ਉਹ ਕਰੋੜਾਂਪਤੀ ਬਣ ਗਏ ਤੇ ਆਪ ਉਹ ਕੰਗਾਲ ਬਣ ਗਏ ਲੋਕੀ। ਹੁਣ ਕੰਗਾਲ ਬਣ ਕੇ ਸਾਡੇ ਕੋਲੇ ਰੋਂਦੇ ਆ ਵੀ ਸਾਡੇ ਪੈਸੇ ਦਵਾ ਦਿਓ, ਸਾਡੀ ਮਦਦ ਕਰ ਦਿਓ।
ਹੂੰ
ਇਹ ਬਾਬੇ ਫਿਰ ਇਕੱਠੇ ਹੋ ਰਹੇ ਆ।
ਹੂੰ
ਇੱਕ ਉੱਥੇ ਨਿਗਾਹੇ ਮੀਟਿੰਗ ਹੋਈ ਹੈ, ਚਲੋ ਉਹਨਾਂ ਨੇ ਕੁਝ ਵਧੀਆ ਵਿਚਾਰਾਂ ਵੀ ਰੱਖੀਆਂ ਵੀ ਭਾਈ ਜੋ ਖਾਲਸਾ ਜੀ ਵੱਲੋਂ ਹਦਾਇਤਾਂ ਹੈਗੀਆਂ ਉਹ ਪਖੰਡਵਾਦ ਬੰਦ ਕਰ ਦਿਓ, ਜਿਹੜਾ ਨਹੀਂ ਕਰੂਗਾ ਉਹ ਸਾਡਾ ਮੈਂਬਰ ਨਹੀਂ ਹੋਊਗਾ, ਅਸੀਂ ਉਹਨੂੰ ਬਾਹਰ ਕੱਢਾਂਗੇ, ਖਾਲਸੇ ਦੀ ਸ਼ਰਨ ਵਿੱਚ ਦੇਵਾਂਗੇ।
ਹੂੰ
ਇਹ ਤਾਂ ਹੁਣ ਇਹਨਾਂ ਨੂੰ ਆਪ ਨੂੰ ਚਾਹੀਦਾ ਵੀ ਇਹ ਕਿੱਡੀ ਕੁ ਵੱਡੀ ਗੱਲ ਹੈ ਵੀ ਇੱਕ ਪੁੱਛਾਂ ਕੱਢਣੀਆਂ,
ਹੂੰ
ਵੀ ਜਾਂ ਸਾਡੀ ਵੀ ਕੱਢੋ ਤਾਂ ਗੱਲ ਬਰਾਬਰ ਹੈ ਨਾ ਜੀ, ਵੀ ਜਾਂ ਸਾਡੀ ਵੀ ਕੱਢੋ ਜੇ ਲੋਕ ਕਿਸੇ ਦੀ ਕੱਢਦੇ ਹੋ।
ਹੂੰ ਹੂੰ
ਸਾਡੇ ਵਾਰੀ ਤਾਂ ਉਹ ਕਹਿੰਦੇ ਵੀ ਕੱਲੀ ਲੋਰ ਹੀ ਆਉਂਦੀ ਹੈ,
ਹੂੰ
ਤੇ ਲੋਕਾਂ ਵਾਰੀ ਕਹਿੰਦੇ ਵੀ ਸਾਰੇ ਪੀਰ ਫਕੀਰ ਦੇਵੀ ਦੇਵਤੇ ਆਉਂਦੇ ਆ, ਕਿਉਂ ਬਦਨਾਮ ਕਰਦੇ ਹੋ ਵੀ ਦੇਵੀ ਦੇਵਤਿਆਂ ਨੂੰ?
ਹੂੰ ਹੂੰ
ਅਸੀਂ ਕਹਿੰਦੇ ਵੀ ਇਹ ਪਖੰਡ ਨਾ ਕਰੋ।
ਹੂੰ
ਇਹਦੀ ਆੜ ਵਿੱਚ ਫਿਰ ਲੋਕਾਂ ਨੂੰ ਕਹਿ ਰਹੇ ਹੋ ਤੁਹਾਡੇ ਘਰੇ ਭੂਤ ਆ, ਪ੍ਰੇਤ ਹੈ, ਜਾਂ ਸਾਨੂੰ ਵੀ ਭੂਤ ਵਿਖਾਓ।
ਹੂੰ
ਇੱਕ ਸਾਨੂੰ ਫੋਨ ਆਇਆ ਮੋਗੇ ਤੋਂ, ਕਹਿੰਦਾ ਮੇਰਾ 50,000 ਸ਼ਿਵਨਾਥ ਨੇ ਲੈ ਲਿਆ। ਕਹਿੰਦਾ ਜੀ ਮੈਂ ਘਰ ਵਾਲੀ ਦਾ ਆਪਰੇਸ਼ਨ ਕਰਾਉਣਾ ਸੀ ਤੇ ਮੈਨੂੰ ਇਹ ਕਹਿੰਦੀ ਵੀ ਤੂੰ ਮੇਰੇ ਕੋਲੇ ਆ ਜਾ, ਆਪਰੇਸ਼ਨ ਨਹੀਂ ਹੁੰਦਾ।
50,000
ਮੈਂ ਕਿਹਾ ਹੋਇਆ? ਕਹਿੰਦਾ ਵੀ ਕਰਾਉਣਾ ਪਿਆ। ਕਹਿੰਦਾ 50,000 ਵੀ ਗਿਆ ਤੇ ਕਹਿੰਦਾ 80-85,000 ਆਪਰੇਸ਼ਨ ਤੇ ਲਾਤਾ।
ਆਪਰੇਸ਼ਨ ਤੇ ਵੀ ਗਿਆ।
ਹਾਂ, ਤੇ ਕਹਿੰਦਾ ਹੁਣ 50,000 ਦਵਾ ਦਿਓ। ਕਹਿੰਦਾ ਦਵਾ ਦਿਓ, ਪਰ ਮੇਰੀ ਬੇਨਤੀ ਹੈ ਵੀ ਮੈਨੂੰ ਹੁੰਦਾ ਤਾਂ ਨਹੀਂ ਕੁਛ। ਉਹ ਇੰਨੇ ਲੋਕ ਡਰਾਏ ਪਏ ਨੇ, ਪੁੱਛੋ ਹੀ ਨਾ। ਜੇ ਕਹਿ ਦਈਏ ਨਾ ਗੁਰੂ ਗ੍ਰੰਥ ਸਾਹਿਬ ਜੀ ਸਾਹਮਣੇ ਪ੍ਰਕਾਸ਼ ਹੈ ਜਾਂ ਕੋਈ ਮੰਦਿਰ ਬਣਿਆ, ਗੁਰਦੁਆਰਾ ਮਸਜਿਦ ਬਣੀ ਹੈ, ਮਸਜਿਦ ਬਣੀ ਹੈ, ਸਾਹਮਣੇ ਖੜ੍ਹ ਕੇ ਸੱਚ ਝੂਠ ਬੋਲਦਾ ਦੱਸ ਵੀ ਸੱਚ ਹੈ ਕਿ ਝੂਠ ਹੈ, ਉਹ ਤੋਂ ਘੱਟ ਡਰਦੇ ਆ। ਤੇ ਬਾਬਿਆਂ ਦੀਆਂ ਗੱਲਾਂ ਤੋਂ ਵੀ ਭੂਤ ਹੈ, ਪ੍ਰੇਤ ਹੈ, ਜਿੰਨ ਆ ਤੇ ਉਹ ਆ, ਇਹ ਤੋਂ ਬੜਾ ਡਰਦੇ ਆ।
ਇਹ ਬਾਬਿਆਂ ਦਾ
ਇੱਦਾਂ ਲੋਕਾਂ ਨੂੰ ਗੁੰਮਰਾਹ ਕੀਤਾ। ਵੈਸੇ ਬਹੁਤ ਫਰਕ ਪੈ ਗਿਆ ਜੀ, 40% ਫਰਕ ਪੈ ਚੁੱਕਿਆ ਪੰਜਾਬ 'ਚ।
ਤੁਹਾਡੇ ਮਗਰ ਤਾਂ ਨਹੀਂ ਲਾਇਆ ਕੋਈ ਭੂਤ ਪ੍ਰੇਤ ਜਿੰਨ, ਤੁਹਾਡੇ ਮਗਰ ਤਾਂ ਨਹੀਂ ਲੱਗ ਗਿਆ?
ਨਹੀਂ ਉਹ ਤਾਂ ਉਹ ਇਹੀ ਜਾਣਦੇ ਆ ਜੀ, ਤੇ ਜੇ ਲਾਇਆ ਵੀ ਹੋਊਗਾ ਤੇ ਇਹਨਾਂ ਦੇ ਭੂਤ ਇਹਨਾਂ ਦੇ ਸਿਰ ਹੀ ਕੰਮ ਕਰ ਰਹੇ।
ਹੂੰ। ਉਹ ਹਰੇ ਸੂਟ ਵਾਲੀ ਇੱਕ ਪਤਾ ਨਹੀਂ ਕੀ ਬਣੀ ਹੋਈ ਸੀ, ਬਾਬਾ ਬਣੀ ਹੋਈ ਸੀ ਮੈਨੂੰ, ਬੀਬੀ ਗੁਰਪ੍ਰੀਤ ਹੈ ਉਹਦਾ ਨਾਮ,
ਬੀਬੀ ਆ, ਉਹਦਾ ਨਾਂ ਗੁਰਪ੍ਰੀਤ ਹੈ ਸ਼ਾਇਦ। ਹਾਂ, ਗੁਰਪ੍ਰੀਤ। ਸਿੱਖ ਧਰਮ ਨੂੰ ਬਿਲੋਂਗ ਕਰਦੇ ਨੇ, ਸਿੱਖ ਧਰਮ ਨੂੰ ਬਿਲੋਂਗ ਕਰਦੇ।
ਸਰਦਾਰ ਫੈਮਿਲੀ ਦੀ ਸੀ ਜਿਹਦੀ ਜਿਹੜੀ ਮੇਰੇ ਖਿਆਲ ਸਿਰ ਘੁਮਾਉਂਦੀ ਪਈ ਸੀ।
ਸਿਰ ਵੀ ਘੁਮਾ ਰਹੀ ਸੀ ਔਰ ਉਹਨੇ ਇੱਕ ਟੋਪੀ ਲਈ ਹੋਈ ਸੀ ਹਰੇ ਰੰਗ ਦੀ।
ਅੱਛਾ,
ਔਰ ਮੈਂ ਕਾਫੀ ਮੁਸਲਮਾਨ ਵੀਰਾਂ ਨਾਲ ਮੇਰੀ ਗੱਲ ਹੋਈ ਇਸ ਵਿਸ਼ੇ ਤੇ, ਉਹ ਕਹਿੰਦੇ ਵੀ ਕਿਸੇ ਦੀ ਜ਼ਰੂਰਤ ਹੀ ਨਹੀਂ ਵੀ ਐਂ ਕੋਈ ਚਲੋ ਸਾਡੇ ਪੀਰ ਪੈਗੰਬਰ ਦੀ ਟੋਪੀ ਲੈ ਲੂ। ਇਹ ਤਾਂ ਖੁਦ ਆਪਣੇ ਆਪ ਨੂੰ ਪੀਰ ਕਹਿੰਦੇ ਵੀ ਅਸੀਂ ਹਾਂ। ਉੱਥੇ ਬੜੀਆਂ ਉੱਚੀ ਉੱਚੀ ਆਵਾਜ਼ਾਂ ਮਾਰ ਕੇ ਉਹ ਪੁੱਛ ਕੱਢ ਰਹੀ ਸੀ, ਪਤਾ ਨਹੀਂ ਕਿਹਦੀ ਗਊ ਗਊ।
ਹਾਂ, ਉੱਚੀ ਉੱਚੀ ਆਵਾਜ਼ਾਂ।
ਹਾਂ, ਤੇ ਜਦੋਂ ਅਸੀਂ ਸਾਹਮਣੇ ਜਾ ਵੜੇ ਉਦੋਂ ਬਾਬਾ ਭੱਜ ਗਿਆ, ਉਹਦੇ ਉਤਲੇ ਸਾਹ ਉੱਤੇ ਥੱਲੇਲੇ ਸਾਹ ਥੱਲੇ। ਫਿਰ ਅਸੀਂ ਅੰਦਰ ਬਹਿ ਕੇ ਗੱਲਬਾਤ ਕੀਤੀ।
ਹੂੰ
ਅਸੀਂ ਆਖਿਆ ਵੀ ਜਾਂ ਇਹਨੂੰ ਮੰਨ ਜਾਂ ਸਾਬਤ ਕਰ ਸਾਨੂੰ। ਮੈਂ ਉੱਥੇ ਬੋਲਿਆ ਵੀ ਮੇਰਾ ਪੈਟਰਨ ਖੋਲ੍ਹ ਦੇ ਲੋਕ ਦਾ, ਮੇਰੇ ਕੋਲ ਤਾਂ ਇੱਕ ਹੀ ਗੱਲ ਹੁੰਦੀ, ਪੈਟਰਨ ਮੇਰੇ ਮੋਬਾਇਲ ਮੇਰੇ ਕੋਲੇ ਹੁੰਦਾ ਵੀ ਖੋਲ੍ਹ ਦਿਓ, ਮੈਂ ਮੰਨ ਲੈਂਦਾ ਤੁਹਾਨੂੰ।
ਹੂੰ
ਉਹ ਕਹਿੰਦੇ ਜੀ ਇਹ ਨਹੀਂ ਹੁੰਦਾ।
ਫਿਰ ਜੇ ਇਹ ਨਹੀਂ ਹੁੰਦਾ ਤੇ ਲੋਕਾਂ ਦੀਆਂ ਪੁੱਛਾਂ ਕਿਵੇਂ ਨਿਕਲਦੀਆਂ?
ਹੂੰ
ਫਿਰ ਉਹਨਾਂ ਲੋਕਾਂ ਨੂੰ ਕਿਹਾ ਉਹਨੇ ਵੀ ਮੈਂ ਪਖੰਡ ਕਰਦੀ ਹਾਂ, ਵੀ ਅੱਜ ਤੋਂ ਬਾਅਦ ਮੇਰੀ ਗੱਦੀ ਤੇ ਨਾ ਆਇਓ। ਮੈਂ ਕਹਿੰਦਾ ਲੋਕਾਂ ਨੂੰ ਥੋੜ੍ਹਾ ਜਿਹਾ ਸਮਝਣਾ ਚਾਹੀਦਾ ਹੈ, ਆਪ ਹੀ ਲੋਕ ਸਮਝਣ ਵੀ ਇੰਨਾ ਪਰਦਾ ਫਾਸ਼ ਹੋ ਚੁੱਕਿਆ ਵੀ ਅਸੀਂ ਥੋੜ੍ਹਾ ਜਿਹਾ ਬਚੀਏ। ਜਿਹਨੇ ਮੰਗਣਾ ਵੇਖੋ ਸਿੱਧਾ ਸ਼ਿਵ ਜੀ ਭਗਵਾਨ ਨੂੰ ਕੋਈ ਮੰਨਦਾ ਉਹ ਤੋਂ ਸਿੱਧਾ ਮੰਗੋ,
ਹੂੰ
ਕੋਈ ਦੇਵੀ ਨੂੰ ਮੰਨਦਾ ਉਹ ਤੋਂ ਸਿੱਧਾ ਮੰਗੋ, ਕੋਈ ਪੀਰ ਨੂੰ ਮੰਨਦਾ ਉਹ ਤੋਂ ਸਿੱਧਾ ਮੰਗੋ, ਫਕੀਰ ਨੂੰ ਮੰਨਦਾ ਉਹ ਤੋਂ ਸਿੱਧਾ ਮੰਗੋ, ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਗਦਾ ਉਹ ਤੋਂ ਸਿੱਧਾ ਜਾ ਕੇ ਮੰਗੋ।
ਹੂੰ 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 ਹੂੰ।
ਜੇ ਅਸੀਂ ਭਾਈ ਸਾਹਿਬ ਰੱਖੇ ਵਜ਼ੀਰ, ਉਹਨਾਂ ਤੋਂ ਅਰਦਾਸ ਕਰਾਉਣੇ ਵਿਚੋਲਾ ਬਣਾ ਕੇ, ਜੇ ਇਹ ਵਿਚੋਲੇ ਬਣ ਕੇ ਮੰਨ ਲਓ ਬੈਠੇ ਆ ਤੇ ਇਹ ਪੀਰ ਫਕੀਰ ਕੋਈ ਦੇਵੀ ਦੇਵਤੇ ਅੱਗੇ ਦੁਆ ਕਰਨ, ਨਾ ਕਿ ਇਹ ਆਪ ਹੀ ਕਹਿ ਦਿੰਦੇ ਵੀ ਅਸੀਂ ਪੀਰ ਹਾਂ, ਸਾਡੇ 'ਚ ਸਾਰਾ ਕੁਝ ਆ ਗਿਆ, ਤੇ ਉਹ ਲੋਕਾਂ ਨੂੰ ਪੁੱਛ ਰਿਹਾ ਵੀ ਇਹ ਜਿਹੜਾ ਪਖੰਡ ਆ ਇਹ ਬੰਦ ਹੋਣਾ ਚਾਹੀਦਾ। ਮੈਂ ਇਹਦੇ ਖਿਲਾਫ ਜਿਹੜੀ ਆਵਾਜ਼ ਉਠਾਈ ਹੈ।
ਉਹ ਬੀਬੀ ਕਹਿੰਦੀ ਕੀ ਸੀ? ਮੇਰੇ ਖਿਆਲ ਉਹਨੇ ਕਿਹਾ ਸੀ ਵੀ ਮੇਰੇ ਅੰਦਰ ਕਾਫੀ ਕੁਝ ਆਂਦਾ, ਭੂਤ ਵੀ ਆਉਂਦੇ ਆ, ਪ੍ਰੇਤ ਵੀ ਆਉਂਦੇ ਆ, ਕੁਛ ਏਦਾਂ ਦੀ ਗੱਲ ਕਰਦੀ ਵੀ ਸੀ।
ਵੇਖੋ ਜੀ, ਇਹੋ ਜਿਹੇ ਲੋਕ ਨਾ ਇਹ ਕਹਿ ਦਿੰਦੇ ਆ ਵੀ ਇੱਥੋਂ ਤੱਕ ਵੀ ਕਈ ਕਹਿ ਦਿੰਦੇ ਮੇਰੇ 'ਚ ਸ਼ਹੀਦ ਸਿੰਘ ਵੀ ਆਉਂਦੇ ਆ, ਤੇ ਉੱਥੇ ਫਿਰ ਛਿੱਤਰ ਵਰਦਾ ਪੂਰਾ ਇਹਨਾਂ ਤੇ। ਇਹਨੇ ਤਾਂ ਅਜੇ ਕਿਹਾ ਨਹੀਂ ਵੀ ਸਾਡੇ 'ਚ ਬਾਬਾ ਦੀਪ ਸਿੰਘ ਆਉਂਦਾ, ਜੇ ਕਿਤੇ ਕਹਿ ਦਿੰਦੀ ਤਾਂ ਉੱਥੇ ਫਿਰ ਤੁਸੀਂ ਲਾਈਵ ਵੇਖਣਾ ਜੀ।
ਲੋਕੀ ਇੰਨੀ ਗੱਲ ਵੀ ਕਰਦੇ ਨੇ,
ਕਰਦੇ ਆ ਬਟਾਲੇ ਵਾਲੇ ਇਲਾਕੇ 'ਚ, ਫਤਿਹਗੜ੍ਹ ਚੂੜੀਆਂ ਵਾਲੇ 'ਚ ਸਾਨੂੰ ਆ ਰਹੇ ਆ ਫੋਨ। ਕੋਈ ਨਹੀਂ, ਸਟੈਪ ਬਾਈ ਸਟੈਪ ਚੱਲਾਂਗੇ ਜੀ। ਵੇਖੋ ਇਹ ਮੇਰਾ ਇਕੱਲੇ ਦਾ ਮੈਂ ਫੇਰ ਕਹਿਣਾ ਕੰਮ ਨਹੀਂ, ਪੰਜਾਬ ਲੈਵਲ ਤੇ ਕਮੇਟੀਆਂ ਬਣਾਵਾਂਗੇ।
ਮਤਲਬ ਸ਼ਹੀਦਾਂ ਦੇ ਨਾਂ ਤੇ ਇਹ ਸਭ ਕੁਝ ਚੱਲ ਰਿਹਾ, ਪਖੰਡਵਾਦ ਸ਼ਹੀਦਾਂ ਦੇ ਨਾਂ ਤੇ ਚੱਲਣ ਲੱਗ
ਵੇਖੋ ਜੀ, ਸਾਰੇ ਧਰਮਾਂ 'ਚ ਬਹੁਤ ਗੁਰੂਆਂ ਦਾ ਵੀ ਕਈ ਥਾਂ ਤੇ ਨਾਮ ਲਿਆ ਜਾਂਦਾ।
ਵੀ ਸਾਡੇ ਅੰਦਰ ਗੁਰੂ ਮਹਾਰਾਜ ਆ ਜਾਂਦੇ।
ਹਾਂ, ਇੱਕ ਬਾਬੇ ਵਡਭਾਗ ਸਿੰਘ ਵਾਲੇ
ਹੂੰ।
ਇਹ ਸਿੱਖ ਧਰਮ ਨੂੰ ਬਿਲੋਂਗ ਕਰਦੇ। ਸਾਡੇ ਜਥੇਦਾਰ ਮਾੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ, ਜਦੋਂ ਕਿਸੇ ਦੇ ਘਰੇ ਚੌਂਕੀ ਲੱਗੀ ਅਸੀਂ ਉੱਥੇ ਜਾਂਦੇ, ਉਹ ਕਹਿੰਦੇ ਜੀ ਉੱਥੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਚੁਕਾਓ। ਉਹਦਾ ਜ਼ਿੰਮੇਵਾਰ ਕੌਣ ਹੈ? ਸ਼੍ਰੀ ਅਕਾਲ ਤਖਤ ਸਾਹਿਬ। ਤੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਖਰੀਦਿਆ ਹੋਇਆ ਬਾਦਲਾਂ ਨੇ, ਇੱਥੋਂ ਦੇ ਜਥੇਦਾਰ ਖਰੀਦੇ ਹੋਏ ਨੇ। ਤੇ ਸਾਡੇ ਵਰਗਾ ਕੋਈ ਆਵਾਜ਼ ਬੁਲੰਦ ਕਰਦਾ ਹੈ, ਬੰਦੀ ਸਿੱਖ ਰਿਹਾ ਨਹੀਂ ਹੋ ਰਹੇ, ਕਾਰਨ ਇਹੀ ਹੈ ਵੀ ਸਾਡੇ ਵਾਲੇ ਸਭ ਰਲੀਆਂ ਮਿਲੀਆਂ ਚੱਲਦੀਆਂ। ਇਹ ਆਵਾਜ਼ ਉਠਾਵੇ, ਅਕਾਲ ਤਖਤ ਸਾਹਿਬ ਤੋਂ ਆਵਾਜ਼ ਉੱਠੇ, ਫਿਰ ਜਾ ਕੇ ਇਹਨਾਂ ਨੂੰ ਨਕੇਲ ਪੈਣੀ ਹੈ ਜੇ ਲੋਕਾਂ ਨੂੰ। ਪੰਜਾਬ ਲੈਵਲ ਤੇ ਕਮੇਟੀਆਂ ਬਣਨ, ਹਰ ਸਿੱਖ ਦੇ ਘਰੋਂ ਆਵਾਜ਼ ਉੱਠੇ, ਫਿਰ ਪਖੰਡਵਾਦ ਖਤਮ ਹੋਣਾ। ਮੇਰੇ ਇਕੱਲੇ ਦੇ ਤੁਰ ਨਾਲ ਨਹੀਂ ਹੋਣਾ।
ਕਈ ਵਾਰੀ ਦੇਖਦੇ ਆ ਬੜੇ ਲੋਕ ਖੜੇ ਹੁੰਦੇ ਨੇ, ਕੁਛ ਕੁ ਟਾਈਮ ਲਈ ਖੜੇ ਹੁੰਦੇ ਆ, ਇੱਕੋ ਦਮ ਹਵਾ ਬਣਦੀ ਹੈ, ਉਸ ਤੋਂ ਬਾਅਦ ਉਹ ਵੀ ਗਾਇਬ ਹੋ ਜਾਂਦੇ ਆ।
ਵੇਖੋ ਜੀ,
ਭਾਈ ਮਨਪ੍ਰੀਤ ਸਿੰਘ ਦੀ ਵੀ ਇੱਕੋ ਦਮ ਹੀ ਹਵਾ ਬਣੀ ਹੈ, ਇੱਕੋ ਦਮ ਵੀਡੀਓਜ਼ ਵਾਇਰਲ ਹੋਣੀਆਂ ਸ਼ੁਰੂ ਹੋਈਆਂ।
ਨਹੀਂ ਮੈਂ ਤਾਂ ਇੱਕ ਤੁਹਾਨੂੰ ਦੱਸਦਾ ਵਾਂ, ਨਹੀਂ ਵੇਖੋ ਮੈਂ ਨਾ ਵਿਊ ਲੈਣ ਦੇ ਚੱਕਰ 'ਚ ਹੈ ਨਹੀਂਗਾ, ਮੈਂ ਤਾਂ ਪਾਤਸ਼ਾਹ ਜੀ ਨੂੰ ਪ੍ਰੇਮ ਕਰਦਾ, ਗੁਰੂ ਕਲਗੀਆਂ ਵਾਲੇ ਨੂੰ, ਠੀਕ ਹੈ।
ਇਹ ਨਾ ਹੋਵੇ ਵੀ ਵੀਡੀਓ ਵਾਲੀ ਗੇਮ ਹੀ ਰਹਿ ਜੇ। ਹੂੰ
ਮੈਂ ਇਸ ਚੱਕਰ 'ਚ ਬਿਲਕੁਲ ਵੀ ਹੈ ਨਹੀਂ, ਨਾ ਅੱਜ ਹੈ ਮੈਂ ਕੱਲ੍ਹ ਆ। ਮੈਨੂੰ ਫੋਨ ਇੰਨੇ ਆ ਰਹੇ, ਮੈਂ ਪਰੇਸ਼ਾਨ ਬਹੁਤ ਹਾਂ, ਸੱਚੀ ਪਰੇਸ਼ਾਨ ਹਾਂ। ਪਰ ਮੈਂ ਇਸ ਕੰਮ ਵਿੱਚ ਆ ਕੇ ਨਾ, ਪਹਿਲਾਂ ਮੈਨੂੰ ਲੱਗਦਾ ਸੀ ਬਾਬੇ ਥੋੜ੍ਹੇ ਆ, ਪਹਿਲਾਂ ਮੈਂ ਹੁਣ ਲਿਸਟ ਬਣਾਈ 2 ਲੱਖ ਬਾਬਾ ਪੰਜਾਬ 'ਚ।
ਮੈਂ ਤਾਂ ਸੋਚ ਕੇ ਮੈਂ ਹੈਰਾਨ ਹੋ ਜਾਂਦਾ ਵੀ ਯਾਰ ਦੁਨੀਆ ਕਿਹੜੇ ਪਾਸੇ ਤੁਰ ਰਹੀ ਹੈ।
12,952 ਪਿੰਡ ਆ ਪੰਜਾਬ ਦੇ ਤੇ 2 ਲੱਖ ਬਾਬਾ। ਮਤਲਬ ਜੇ ਆਪਾਂ ਐਸਟੀਮੇਟ ਲਾਈਏ ਤਾਂ 15 ਬਾਬੇ ਹਰ ਪਿੰਡ ਦੇ ਵਿੱਚ ਹੈ।
ਇੱਕ ਜ਼ਿਲ੍ਹੇ ਦੇ ਵਿੱਚ ਘੱਟੋ ਘੱਟ ਤੁਸੀਂ ਲਾ ਲਓ ਵੀ 10-10 ਹਜ਼ਾਰ ਬਾਬਾ ਬੈਠਾ ਵੱਡੇ ਜ਼ਿਲ੍ਹਿਆਂ 'ਚ।
10-10 ਹਜ਼ਾਰ ਬਾਬਾ
ਆ ਮੋਗੇ 'ਚ ਮੈਨੂੰ ਵੀਰ ਕਹਿ ਰਿਹਾ ਸੀ ਨਾ ਵੀ 20 ਬਾਬੇ ਆ, 200 ਪਲੱਸ ਬਾਬਾ ਕੱਢ ਦਾਂਗੇ ਮੋਗੇ 'ਚੋਂ।
ਸਿਰਫ ਮੋਗੇ ਦੇ ਵਿੱਚ।
ਹਰ ਘਰ ਦੇ ਵਿੱਚ ਤਾਂ ਅੱਜ ਬਾਬਾ ਜੀ। ਅੱਜ ਇੱਥੇ ਪਿਛਲੇ ਦਿਨ ਅਸੀਂ ਧਨੌਲਾ ਮੰਡੀ ਗਏ, ਜਿੱਦੇ ਹਰੇ ਸੂਟ ਵਾਲੀ ਬੀਬੀ ਨਾਲ ਗੱਲਬਾਤ ਕੀਤੀ ਹੈ, ਉੱਥੇ ਤੁਸੀਂ ਮੰਨੋਗੇ ਵੀ ਇੱਕ ਘਰੇ ਬਾਬਾ, ਨਾਲ ਦੇ ਘਰੇ ਫੇਰ ਬਾਬਾ, ਦੋ ਘਰ ਛੱਡ ਕੇ ਫੇਰ ਬਾਬਾ, ਕੋਈ ਦਾਤੀਆਂ ਨਾਲ ਥੌਲੇ ਪਾਈ ਜਾਂਦਾ, ਕੋਈ ਜੀ ਆਵਾਜ਼ਾਂ ਲੈ ਕੇ ਲੋਕਾਂ ਦੇ ਰੋਗ ਠੀਕ ਕਰੀ ਜਾਂਦਾ ਤੇ ਕੋਈ ਪੁੱਛਾਂ ਕੱਢੀ ਜਾਂਦਾ, ਇਦਾਂ ਦੇ ਸਾਰੇ।
ਕਈ ਕਹਿ ਦਿੰਦੇ ਆ ਵੀ ਸਾਡੇ ਕੋਲ ਬਖਸ਼ ਵੀ ਹੈਗੀ ਆ, ਅਸੀਂ ਲੋਕਾਂ ਦੇ ਕੈਂਸਰ ਤੱਕ ਠੀਕ ਕਰ ਦਿੰਦੇ ਆ।
ਨਹੀਂ ਫਿਰ ਉਹ ਕਰਨ ਨਾ। ਗੱਲ ਇਹ ਹੈ ਵੀ ਹੁਣ ਬਾਬਾ ਜੀ ਸ਼ਿਵਨਾਥ ਕਹਿੰਦੇ ਆ ਵੀ ਮੈਂ ਵੱਡਿਆਂ ਵੱਡਿਆਂ ਨੂੰ ਤੋਰਤਾ, ਹੁਣ ਅਸੀਂ ਲੰਗੜਾ ਬੰਦਾ ਲੈ ਕੇ ਜਾਣਾ, ਇੱਕ ਅੰਨਾ ਬੰਦਾ ਲੈ ਕੇ ਜਾਣਾ।
ਲੈ ਕੇ ਜਾਣਾ?
ਹਾਂ ਪੱਕਾ, 6 ਤਰੀਕ ਨੂੰ ਡਨ ਹੈ ਸਾਡਾ, ਅਸੀਂ ਲੈ ਕੇ ਜਾਣਾ ਵੀ ਬਾਬਾ ਜੀ ਇਹਨੂੰ ਤੋਰੋ।
ਨਹੀਂ, ਮੈਨੂੰ ਵੀ ਸਾਈਨਸ ਦੀ ਦਿੱਕਤ ਹੈ ਤਾਂ ਮੈਂ ਵੀ ਕਹੂੰਗਾ ਬਾਬਾ ਜੀ ਠੀਕ ਕਰ ਦੇਣ।
ਮੈਨੂੰ ਆਪ ਨੂੰ ਸਰਵਾਈਕਲ ਦੀ ਪ੍ਰੋਬਲਮ ਹੈ, ਮੈਂ ਕਹੂੰ ਮੈਨੂੰ ਠੀਕ ਕਰ ਦੇ।
ਹਾਂ। ਹੂੰ
ਨਹੀਂ ਜੀ ਇਦਾਂ ਕੁਝ ਨਹੀਂ ਹੁੰਦਾ। ਆ ਤੁਹਾਨੂੰ ਦੱਸ ਹੀ ਚੁੱਕੇ ਆ, ਆਪਰੇਸ਼ਨ ਲਈ ਉਹਨੇ 50,000 ਦਿੱਤਾ, ਆਪਰੇਸ਼ਨ ਫਿਰ ਵੀ ਕਰਾਉਣਾ ਪਿਆ।
ਹੂੰ
ਗੱਲ ਇਹ ਹੈ ਵੀ ਹਾਂ ਪ੍ਰਮਾਤਮਾ ਦੇ ਘਰ 'ਚ ਸਭ ਕੁਝ ਹੈ, ਜੋ ਤਿਸ ਭਾਵੈ ਨਾਨਕਾ ਸਾਈ ਗੱਲ ਚੰਗੀ। ਜੇ ਉਹਨੂੰ ਭਾਵੇ ਤਾਂ ਉਹ ਰਾਜਾ ਵੀ ਬਣਾ ਦੇ, ਜੇ ਉਹਨੂੰ ਨਾ ਭਾਵੇ ਤਾਂ ਉਹ ਭਿਖਾਰੀ ਬਣਾਵੇ।
ਹੂੰ ਹੂੰ
ਜੇ ਉਹਨੂੰ ਭਾਵੇ ਤੇ ਦੂਹਰਾ ਜਨਮ ਵੀ ਬੰਦੇ ਨੂੰ ਦੇ ਦਿੰਦਾ, ਮੰਜੇ ਤੇ ਪਏ ਨੂੰ ਵੀ ਉਠਾ ਦਿੰਦਾ।
ਹੂੰ
ਤੇ ਜੇ ਉਹਨੂੰ ਨਾ ਭਾਵੇ ਤੇ 10-10 ਸਾਲਾਂ ਦੇ ਰੋਗੀ ਮੰਜੇ ਤੇ ਪਏ ਵਿਲਕਦੇ ਅੱਜ ਵੀ ਪਏ ਨੇ।
ਇਹ ਨਾ ਹੋਵੇ ਨਾ ਤੁਸੀਂ ਉਹਨੂੰ ਮਿਲਣ ਜਾਓ ਤੇ ਰਸਤੇ 'ਚ ਤੁਹਾਨੂੰ ਰੋਕ ਦਿੱਤਾ ਜਾਵੇ, ਪ੍ਰਸ਼ਾਸਨ ਵੀ ਰੋਕ ਸਕਦਾ।
ਕੋਈ ਨਹੀਂ, ਫਿਰ ਸਾਨੂੰ ਜੇਲ੍ਹ ਭੇਜ ਸਕਦੇ ਆ ਜੀ। ਜੇ ਕਹਿਣ ਨਾ ਵੀ ਪੰਜਾਬ ਦਾ ਮਾਹੌਲ ਵੇਖੋ, ਮੈਂ ਧਰਮ ਦੇ ਖਿਲਾਫ ਨਹੀਂ, ਦੇਵੀ ਦੇਵਤੇ ਦੇ ਖਿਲਾਫ ਨਹੀਂ, ਮੈਂ ਤਾਂ ਉਹਨਾਂ ਦੇ ਨਾਂ ਤੇ ਉਹਨਾਂ ਦੀ ਚੰਗੇ ਫਕੀਰ, ਕੋਈ ਸੰਤ ਜਾਂ ਚੰਗੇ ਗੁਰੂ ਦੇਵਤੇ, ਉਹਨਾਂ ਦੀ ਛਵੀ ਖਰਾਬ ਕਰ ਰਹੇ ਨਾ, ਮੈਂ ਉਹਦੇ ਖਿਲਾਫ ਹਾਂ। ਕੋਈ ਨਹੀਂ, ਮੈਨੂੰ ਰਾਹ 'ਚ ਰੋਕਣਗੇ ਤਾਂ ਫਿਰ ਜੇਲ੍ਹ ਭੇਜ ਦੇਣ ਮੈਨੂੰ, ਹੋਰ ਕੀ ਹੈ। ਮੇਰਾ ਰਾਜ਼ੀਨਾਮਾ ਕੋਈ ਨਹੀਂਗਾ। ਵੇਖੋ ਮੇਰਾ ਰਾਜ਼ੀਨਾਮਾ ਇਹੀ ਹੈ ਵੀ ਸਵਾਲ ਜਵਾਬ ਕਰੇ 6 ਤਰੀਕ ਤੋਂ, ਜੇ ਉਦੋਂ ਪਹਿਲਾਂ।
ਹੂੰ।